ਟਰਾਂਸਪੋਰਟ ਮੰਤਰੀ ਜੀ ਨਾਲ ਸਵੇਰੇ 12 ਵਜੇ ਤੋਂ ਮੀਟਿੰਗ ਚੱਲੀ ਆ। ਉਹ ਮੀਟਿੰਗ ਦੇ ਵਿੱਚ ਸ਼ੁਰੂਆਤ ਦੇ ਵਿੱਚ ਇਹ ਗੱਲਬਾਤ ਆਈ ਸੀ ਵੀ ਤੁਸੀਂ ਕਿਲੋਮੀਟਰ ਵਾਲਾ ਮੈਟਰ ਛੱਡੋ ਤੇ ਆਪਣੇ ਰੈਗੂਲਰ ਵਾਲੀ ਮੰਗ ਉਸਾਰੋ। ਸਾਡੇ ਵੱਲੋਂ ਇਹ ਗੱਲਬਾਤ ਆਈ ਸੀ ਵੀ ਜਿੱਥੇ ਮਹਿਕਮੇ ਦਾ ਨੁਕਸਾਨ ਹੋਊਗਾ, ਅਸੀਂ ਉੱਥੇ ਬੋਲਾਂਗੇ। ਮੰਤਰੀ ਸਾਹਿਬ ਵੱਲੋਂ ਗੱਲ ਇਹ ਆਈ ਸੀ ਵੀ ਆਪਾਂ ਯਾਰ ਕਿਲੋਮੀਟਰ ਵਾਲੀ ਜਿਹੜੀ ਗੱਲਬਾਤ ਆ, ਉਹ ਆਪਾਂ ਦੁਬਾਰੇ ਰੁਕ ਕੇ ਕਰ ਲਾਂਗੇ, ਪਹਿਲਾਂ ਜਿਹੜਾ ਪੰਜਾਬ ਦਾ ਮਾਹੌਲ ਬਣਿਆ ਹੋਇਆ ਉਹ ਆਪਾਂ ਸੈੱਟ ਕਰ ਲਈਏ। ਪੰਜਾਬ ਦਾ ਮਾਹੌਲ ਕੀ ਬਣਿਆ ਹੋਇਆ? ਸਾਰਾ ਪੰਜਾਬ ਬੰਦ ਪਿਆ, ਪੀਆਰਟੀਸੀ, ਪਨਬੱਸ ਬੰਦ ਪਈ ਆ। ਮੰਤਰੀ ਸਾਹਿਬ ਨੇ ਗੱਲਬਾਤ ਰੱਖੀ ਸੀ ਵੀ ਤੁਸੀਂ ਯਾਰ ਪੋਜ਼ਿਟਿਵ ਪਾਸੇ ਨੂੰ ਆਓ, ਤੁਸੀਂ ਹੜਤਾਲ ਖੋਲੋ ਤੇ ਮੈਂ ਸਾਰੇ ਬੰਦੇ ਬਹਾਲ ਕਰਦਾ ਜਿਹੜੇ ਕੱਢੇ ਸੀ, ਜਿਨ੍ਹਾਂ ਤੇ ਪਰਚੇ ਦੇ ਕੇ ਅੰਦਰ ਦਿੱਤੇ ਆ, ਮੈਂ ਸਾਰੇ ਬੰਦੇ ਛੱਡਦਾ। ਤੇ ਸਾਡੀ ਕਮੇਟੀ ਵੱਲੋਂ ਇਹ ਫੈਸਲਾ ਹੋਇਆ ਸੀ ਵੀ ਠੀਕ ਹੈ ਜੀ, ਤੁਸੀਂ ਸਾਰੇ ਬੰਦੇ ਬਹਾਲ ਕਰੋ ਜਿੰਨਿਆਂ ਦੇ ਕੱਲ ਸਸਪੈਂਸ਼ਨ ਦੇ ਆਰਡਰ ਹੋਏ ਆ, ਨਾਲ ਤੁਸੀਂ ਜਿਹੜੇ ਬੰਦਿਆਂ ਨੂੰ ਪੁਲਿਸ ਨੇ ਜੇਲ੍ਹਾਂ ਵਿੱਚ ਡੱਕਿਆ, ਉਹ ਸਾਰੇ ਬੰਦੇ ਬਿਨਾਂ ਸ਼ਰਤ ਬਹਾਲ ਕੀਤੇ ਜਾਣ, ਉਹਨਾਂ ਦੀ ਰਿਹਾਈ ਕੀਤੀ ਜਾਵੇ। ਜਦੋਂ ਡਿਪੂਆਂ ਦੇ ਵਿੱਚ ਆਉਂਦੇ ਆ, ਨਾਲ ਦੀ ਨਾਲ ਡਿਪੂ ਖੋਲ ਦਿੱਤੇ ਜਾਣਗੇ ਤੇ ਬੱਸਾਂ ਚਲਾ ਦਿੱਤੀਆਂ ਜਾਣਗੀਆਂ। ਜਿਹੜਾ ਕਿਲੋਮੀਟਰ ਵਾਲੀ ਗੱਲਬਾਤ ਆ, ਇਹ ਆਪਾਂ ਅਗਲੀ ਮੀਟਿੰਗ ਦੇ ਵਿੱਚ ਤੈਅ ਕਰ ਲਾਂਗੇ ਜੋ ਗੱਲਬਾਤ ਕਰਨੀ ਹੈ ਟੈਂਡਰ ਬਾਰੇ। ਉਹ ਤੋਂ ਬਾਅਦ ਜੋ ਦੁਬਾਰੇ ਫੇਰ ਗੱਲਬਾਤ ਚੱਲੀ ਤੇ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਆ ਵੀ ਮੈਂ ਰਾਤ ਨੂੰ ਇਹ ਤੁਹਾਡੇ ਬੰਦੇ ਜਿਹੜੇ ਜੇਲ੍ਹਾਂ ਦੇ ਵਿੱਚ ਨੇ, ਉਹ ਮੈਂ ਰਿਹਾ ਕਰਾ ਦਿੰਦਾ। ਜਿੰਨੇ ਵੀ ਤੁਹਾਡੇ ਬੰਦੇ ਜੇਲ੍ਹਾਂ ਦੇ ਵਿੱਚ ਨੇ, ਜਿੰਨਿਆਂ ਦੇ ਸਸਪੈਂਸ਼ਨ ਦੇ ਆਰਡਰ ਹੋਏ ਨੇ, ਉਹ ਮੈਂ ਰੱਦ ਕਰਵਾ ਦਿੰਦਾ। ਤੇ ਐਮਡੀ ਪਨਬੱਸ ਜੀ ਵੱਲੋਂ ਇਹ ਗੱਲਬਾਤ ਕੀਤੀ ਗਈ ਆ ਵੀ ਮੈਂ ਜਲਦੀ ਤੋਂ ਜਲਦੀ ਉਹ ਚਿੱਠੀ ਤੁਹਾਨੂੰ ਭੇਜਣ ਲੱਗਿਆ ਵੀ ਸਾਰੇ ਜੋ ਸਸਪੈਂਸ਼ਨ ਦੇ ਆਰਡਰ ਨੇ ਉਹ ਰੱਦ ਕਰ ਦਿੱਤੇ ਆ ਅਸੀਂ ਤੇ ਸਾਰੇ ਬੰਦੇ ਡਿਊਟੀਆਂ ਤੇ ਵਾਪਸ ਲੈ ਲੈਂਦੇ ਆ। ਉਹ ਤੋਂ ਬਾਅਦ ਸਾਡੀ ਕਮੇਟੀ ਦਾ ਰੇਸ਼ਮ ਸਿੰਘ ਗਿੱਲ ਜੀ ਨਾਲ ਸਾਡੀ ਗੱਲਬਾਤ ਹੁੰਦੀ ਆ। ਸਾਰੀ ਕਮੇਟੀ ਦਾ ਫੈਸਲਾ ਸੀ ਵੀ ਜੇਕਰ ਸਰਕਾਰ ਬੈਕਫੁੱਟ ਤੇ ਆਉਂਦੀ ਆ, ਸਾਰੇ ਪਰਚੇ ਰੱਦ ਕਰਦੀ ਆ, ਸਾਰੇ ਆਗੂਆਂ ਨੂੰ ਛੱਡਦੀ ਆ ਤੇ ਸਾਰੇ ਸਸਪੈਂਸ਼ਨ ਕੀਤੇ ਆਰਡਰ ਜਾਂ ਸੇਵਾਵਾਂ ਖਤਮ ਕੀਤੀਆਂ, ਟਰਮੀਨੇਟ ਸਾਰੇ ਕੈਂਸਲ ਕਰਦੀ ਆ, ਤੇ ਅਸੀਂ ਠੀਕ ਆ ਜੀ, ਸਰਕਾਰ ਨਾਲ ਇਹ ਗੱਲਬਾਤ ਲਈ ਰਾਜੀ ਹਾਂ। ਪਰ ਹੁਣ ਜੋ ਗੱਲਬਾਤ ਮੀਡੀਆ ਦੇ ਵਿੱਚ ਚੱਲ ਰਹੀ ਆ, ਉਹ ਇਹ ਚੱਲ ਰਹੀ ਆ ਵੀ ਹੜਤਾਲ ਖੁੱਲ ਗਈ ਆ। ਸਾਥੀਓ, ਗੱਲ ਇਹ ਹੈ, ਗੱਲਬਾਤ ਇਹ ਆਈ ਸੀ ਵੀ ਪਹਿਲਾਂ ਸਾਰੇ ਬੰਦੇ ਛੱਡੇ ਜਾਣਗੇ, ਜਿਹੜੇ ਬੰਦੇ ਸਸਪੈਂਡ ਨੇ ਜਾਂ ਜਿਹੜੇ ਬੰਦੇ ਜੇਲ੍ਹਾਂ 'ਚ ਨੇ, ਉਹ ਆ ਕੇ ਮਸ਼ੀਨਾਂ ਲੈਣਗੇ ਤੇ ਫੇਰ ਹੜਤਾਲ ਖੁੱਲੂਗੀ। ਗੱਲਬਾਤ ਇਹ ਹੋਈ ਸੀ ਉੱਥੇ। ਹੁਣ ਵੀ ਮੈਂ ਦੁਬਾਰੇ ਦੁਹਰਾਉਣਾ, ਜਿਹੜੇ ਬੰਦੇ ਸਸਪੈਂਡ ਨੇ, ਜਿਹੜੇ ਬੰਦੇ ਜੇਲ੍ਹਾਂ 'ਚ ਨੇ, ਉਹ ਆ ਕੇ ਮਸ਼ੀਨਾਂ ਲੈਣਗੇ, ਉਹ ਰੂਟ ਤੇ ਜਾਣਗੇ, ਉਹ ਤੋਂ ਬਾਅਦ ਪੂਰਾ ਪੰਜਾਬ ਖੋਲ੍ਹਿਆ ਜਾਊਗਾ। ਅਸਲ ਗੱਲਬਾਤ ਇਹ ਚੱਲੀ ਸੀ ਤੇ ਜੋ ਮੀਡੀਆ 'ਚ ਗੱਲਬਾਤ ਚੱਲ ਰਹੀ ਆ, ਉਹ ਤੁਹਾਨੂੰ ਦੱਸਤੀ ਆ ਵੀ ਸਾਡੇ ਵੱਲੋਂ ਆਹ ਗੱਲਬਾਤ ਰੱਖੀ ਗਈ ਸੀ। ਸੋ ਹੁਣ ਅਸੀਂ ਜਲਦੀ ਹੀ ਜੋ ਗੱਲਬਾਤ ਮੰਤਰੀ ਸਾਹਿਬ ਨਾਲ ਹੋਈ ਆ, ਤੁਹਾਨੂੰ ਦੱਸਤੀ ਆ। ਉਹ ਤੋਂ ਬਾਅਦ ਸਾਰੀ ਸਟੇਟ ਕਮੇਟੀ ਇਸ ਪੂਰੇ ਮੁੱਦੇ ਦੇ ਉੱਪਰ ਮੀਟਿੰਗ ਕਰਕੇ ਤੁਹਾਨੂੰ ਜਿਹੜਾ ਅਗਲਾ ਸੰਘਰਸ਼ ਆ, ਜਿਵੇਂ ਕਰਨਾ, ਕਿਵੇਂ ਕਰਨਾ, ਬਹੁਤ ਜਲਦੀ ਉਹਦਾ ਐਲਾਨ ਕਰ ਰਹੇ ਹਾਂ।
ਸਾਥੀਓ, ਹੜਤਾਲ ਲਗਾਤਾਰ ਜਾਰੀ ਹੈ। ਝੂਠੀਆਂ ਖਬਰਾਂ 'ਚ ਨਾ ਪਾਓ, ਕੋਈ ਹੜਤਾਲ ਖੁੱਲੀ ਨਹੀਂ। ਜਿੰਨਾ ਸਮਾਂ ਜਿਹੜੇ ਸਾਡੇ ਮੁਲਾਜ਼ਮ ਗ੍ਰਿਫਤਾਰ ਕੀਤੇ ਗਏ ਆ, ਉਹ ਬਾਹਰ ਨਹੀਂ ਆਉਂਦੇ, ਜਿੰਨਾ ਟਾਈਮ ਝੂਠੇ ਕੀਤੇ ਗਏ ਪਰਚੇ ਰੱਦ ਨਹੀਂ ਹੁੰਦੇ, ਜਿੰਨਾ ਟਾਈਮ ਸਸਪੈਂਸ਼ਨਾਂ, ਟਰਮੀਨੇਸ਼ਨਾਂ, ਸੇਵਾਵਾਂ ਰੱਦ ਖਤਮ ਨਹੀਂ ਹੁੰਦੀਆਂ, ਓਨਾ ਟਾਈਮ ਹੜਤਾਲ ਜਾਰੀ ਆ। ਜਿੰਨਾ ਸਮਾਂ ਕੋਈ ਚਿੱਠੀ ਮੰਤਰੀ ਸਾਹਿਬ ਵੱਲੋਂ ਜਾਂ ਡਾਇਰੈਕਟਰ ਸਟੇਟ ਟਰਾਂਸਪੋਰਟ ਵੱਲੋਂ ਜਾਰੀ ਨਹੀਂ ਹੁੰਦੀ, ਓਨਾ ਸਮਾਂ ਹੜਤਾਲ ਜਾਰੀ ਆ। ਜੋ ਵੀ ਸਟੇਟ ਕਮੇਟੀ ਅਗਲੇ ਸੰਘਰਸ਼ਾਂ ਦਾ ਐਲਾਨ ਕਰਦੀ ਆ, ਸਾਰਾ ਪੰਜਾਬ ਉੱਤੇ ਫੁੱਲ ਚਾੜੋ।